ਗਿਆ, ਜਾਣੀ ਕਿ ਮੈਂ 32 ਕਿਲੋ ਤੋਂ ਖੇਡਣੀ ਸਟਾਰਟ ਕੀਤੀ ਸੀ।
ਜੀ। ਤੇ ਕਿੱਥੇ ਤੱਕ ਖੇਡੇ ਬਾਈ ਫਿਰ?
ਮੈਂ ਸਾਰੀਆਂ ਹੀ ਖੇਡੀਆਂ ਨੇ ਜੀ, 40 ਸਾਲਾਂ ਤੱਕ ਵੀ।
ਓਕੇ ਜੀ। ਤੇ
ਮੇਰਾ ਭਰਾ ਜਸਵੰਤ ਸਿੰਘ ਰਾਜੂ ਕਬੱਡੀ ਖਿਡਾਰੀ।
ਜੀ, ਕਬੱਡੀ ਤੋਂ ਬਹੁਤ ਚਿਰ ਅਲੋਪ ਰਹੇ, ਕਾਰਨ?
ਹਾਂਜੀ, ਕਬੱਡੀ ਤੋਂ ਦੂਰ ਮੈਂ ਇਸ ਲਈ ਰਿਹਾ, ਪਹਿਲਾਂ ਥੋੜ੍ਹੀ ਜਿਹੀ ਘਰ 'ਚ ਇੱਕ ਗਰੀਬੀ ਦੇ ਵਿੱਚ ਮੇਰੇ ਸੱਟ ਲੱਗ ਗਈ।
ਜੀ। ਜੀ।
ਸੱਟ ਲੱਗਣ ਦੇ ਕਾਰਨ ਓਨੇ ਪੈਸੇ ਨਹੀਂ ਸੀ ਇਲਾਜ ਕਰਾਉਣ ਜੋਗੇ ਸਾਡੇ ਕੋਲੇ।
ਜੀ।
ਤੇ ਸਾਨੂੰ ਕਿਸੇ ਨੇ ਸਹਿਯੋਗ ਨਹੀਂ ਜੋ ਦਿੱਤਾ।
ਜੀ।
ਸਹਿਯੋਗ ਨਾ ਦੇਣ ਬਣੀ ਮੈਨੂੰ ਕਬੱਡੀ ਤੋਂ ਥੋੜ੍ਹਾ ਜਿਹਾ ਪਿੱਛੇ ਹਟਣਾ ਪਿਆ ਤੇ ਉਦੋਂ ਵੱਧ ਲੱਗ ਗਈ। ਪਹਿਲਾਂ ਮੈਂ ਸਪਰੇਅ ਮਾਰ ਕੇ ਖੇਡ ਗਿਆ ਸੀ ਇੱਕ ਮੈਚ।
ਓਕੇ ਜੀ।
ਸੈਮੀ ਫਾਈਨਲ ਮੈਚ ਸੀ, ਉਹਦੇ ਵਿੱਚ ਥੋੜ੍ਹੀ ਜਿਹੀ ਵੱਧ ਸੱਟ ਲੱਗਣ ਦੇ ਕਾਰਨ ਫਿਰ ਫਾਈਨਲ ਫਰਕ ਆ ਜੀ। ਪਹਿਲਾਂ ਲੋਕ ਮਿਹਨਤ ਬਹੁਤ ਕਰਦੇ ਸੀਗੇ ਜੀ।
ਜੀ।
ਅਸੀਂ 3 ਵਜੇ ਭੱਜਣਾ ਸ਼ੁਰੂ ਕਰਦੇ ਸੀ ਗਰਾਊਂਡ 'ਚ ਜਾ ਕੇ। ਸਾਨੂੰ 2 ਵਜੇ ਛੁੱਟੀ ਮਿਲਦੀ ਸੀ, 3 ਵਜੇ ਜਾ ਕੇ ਸਾਨੂੰ ਸਾਡੇ ਪੇਪਰ ਪਏ ਸੀਗੇ।
ਜੀ। ਜੀ। ਅੱਛਾ ਜੀ।
ਜਦ ਮੈਂ ਸੱਟ ਲੱਗਣ ਦੇ ਕਾਰਨ ਹਰਵਿੰਦਰ ਰੱਬੋ ਨੇ ਮੈਨੂੰ ਕਿਹਾ ਸੀ ਬਾਹਰ ਖੇਡਣ ਲਈ ਦੁਬਈ ਸ਼ਾਰਜਾ ਕਬੱਡੀ ਕੱਪ ਤੇ।
ਜੀ। ਜੀ। ਅੱਛਾ ਜੀ। ਜੀ।
ਉਸ ਦਿਨ ਜਦੋਂ ਮੇਰੇ ਸੱਟ ਲੱਗੀ ਸੀ, ਇਸ ਲਈ ਮੈਂ ਗਿਆ ਨਹੀਂ ਵੀਰੇ ਉੱਥੇ।
ਅੱਛਾ, ਸੱਟ ਦੇ ਕਾਰਨ ਨਹੀਂ ਕੁਛ ਹੋਇਆ ਜੀ।
ਆ ਸੱਟ ਦੇ ਕਾਰਨ ਜਿੱਦਣ ਅਸੀਂ ਆਪਦੇ ਘਰੇ 500 ਰੁਪਇਆ ਲੈ ਕੇ ਘਰੇ ਪਹੁੰਚੇ ਸੀਗੇ।
ਜੀ। ਬਾਈ ਜੀ, ਕੀ ਤੁਹਾਡੇ ਕੋਲੇ ਮਿਹਨਤ ਲਈ ਮੁੰਡੇ? ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ GSTV Punjab ਤੇ। ਅੱਜ ਤੁਹਾਨੂੰ ਜਿਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਨੇ ਕਬੱਡੀ ਦੇ ਵਿੱਚ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ ਤੇ ਮੇਰੀ ਮੁਰਾਦ ਬਾਈ SANDEEP SINGH KEACHER। ਸਵਾਗਤ ਹੈ ਬਾਈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਜੀ। ਤੇ ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਤੇ ਆਪਣੇ ਪਿੰਡ ਬਾਰੇ ਦੱਸੋ।
ਮੇਰਾ ਪਿੰਡ ਕਟਾਰੀਆ ਜੀ।
ਜੀ।
SANDEEP SINGH KEACHER ਮੇਰਾ ਨਾਮ ਆ ਜੀ।
ਜੀ। ਤੇ ਬਾਈ ਜੀ, ਆਪਾਂ ਨੂੰ ਕਬੱਡੀ ਦੇ ਵਿੱਚ ਕਿੰਨਾ ਚਿਰ ਹੋ ਗਿਆ?
ਮੈਂ ਜੀ, ਮੈਨੂੰ ਬਹੁਤ ਚਿਰ ਹੋ ਗਿਆ, ਜਾਣੀ ਕਿ ਮੈਂ 32 ਕਿਲੋ ਤੋਂ ਖੇਡਣੀ ਸਟਾਰਟ ਕੀਤੀ ਸੀ।
ਜੀ। ਤੇ ਕਿੱਥੇ ਤੱਕ ਖੇਡੇ ਬਾਈ ਫਿਰ?
ਮੈਂ ਸਾਰੀਆਂ ਹੀ ਖੇਡੀਆਂ ਨੇ ਜੀ, 40 ਸਾਲਾਂ ਤੱਕ ਵੀ।
ਓਕੇ ਜੀ। ਤੇ ਬਾਈ ਜੀ, ਫੈਮਿਲੀ ਬਾਰੇ ਵੀ ਦੱਸੋ ਕੁਛ।
ਫੈਮਿਲੀ ਜੀ, ਫੈਮਿਲੀ ਦੇ ਵਿੱਚ ਮੇਰੀ ਮੰਮੀ ਚਰਨਜੀਤ ਕੌਰ ਤੇ ਡੈਡੀ ਹਰਨੇਕ ਸਿੰਘ ਘੋਲਾ।
ਜੀ। ਜੀ। ਜੀ।
ਮੇਰਾ ਭਰਾ ਜਸਵੰਤ ਸਿੰਘ ਰਾਜੂ ਕਬੱਡੀ ਖਿਡਾਰੀ।
ਜੀ। ਜੀ।
ਮੇਰੀ ਘਰਵਾਲੀ ਤੇ ਮੇਰੇ ਦੋ ਬੱਚੇ ਜਪਜੋਤ ਸਿੰਘ ਤੇ ਪਵਨਜੋਤ ਸਿੰਘ, ਮੇਰੇ ਭਰਾ ਦੇ ਘਰ ਵਾਲੀ
ਜੀ। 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 ਜੀ।
ਬੱਬੂ ਤੇ ਉਹਨਾਂ ਦੇ ਬੱਚੇ ਏਕਨੂਰ।
ਜੀ। ਮਤਲਬ ਜੁਆਇੰਟ ਫੈਮਿਲੀ।
ਹਾਂਜੀ।
ਜੀ। ਬਾਈ ਜੀ, ਕਬੱਡੀ ਤੋਂ ਬਹੁਤ ਚਿਰ ਅਲੋਪ ਰਹੇ, ਕਾਰਨ?
ਹਾਂਜੀ, ਕਬੱਡੀ ਤੋਂ ਦੂਰ ਮੈਂ ਇਸ ਲਈ ਰਿਹਾ, ਪਹਿਲਾਂ ਥੋੜ੍ਹੀ ਜਿਹੀ ਘਰ 'ਚ ਗਰੀਬੀ ਸੀਗੀ ਜੀ।
ਜੀ।
ਇੱਕ ਗਰੀਬੀ ਦੇ ਵਿੱਚ ਮੇਰੇ ਸੱਟ ਲੱਗ ਗਈ।
ਜੀ।
ਸੱਟ ਲੱਗਣ ਦੇ ਕਾਰਨ ਓਨੇ ਪੈਸੇ ਨਹੀਂ ਸੀ ਇਲਾਜ ਕਰਾਉਣ ਜੋਗੇ ਸਾਡੇ ਕੋਲੇ।
ਜੀ।
ਤੇ ਸਾਨੂੰ ਕਿਸੇ ਨੇ ਸਹਿਯੋਗ ਨਹੀਂ ਜੋ ਦਿੱਤਾ।
ਜੀ।
ਸਹਿਯੋਗ ਨਾ ਦੇਣ ਬਣੀ ਮੈਨੂੰ ਕਬੱਡੀ ਤੋਂ ਥੋੜ੍ਹਾ ਜਿਹਾ ਪਿੱਛੇ ਹਟਣਾ ਪਿਆ ਤੇ ਘਰ ਦੇ ਕੰਮ ਮੰਮੀ ਡੈਡੀ ਇਹ ਕਹਿਣ ਲੱਗ ਵੀ ਘਰੋਂ ਗੁਜ਼ਾਰੇ ਲਈ ਕੁਛ ਕੰਮ ਕਰ ਤੂੰ।
ਜੀ। ਤੇ ਬਾਈ ਫਿਰ ਸੱਟ ਕਿੱਦਾਂ ਲੱਗੀ?
ਸੱਟ ਮੈਂ ਵੀਰੇ ਭੌਰਲੇ ਪਿੰਡ ਖੇਡਿਆ ਸੀਗਾ।
ਅੱਛਾ ਜੀ।
2007 ਤੋਂ ਪਹਿਲਾਂ।
ਓਕੇ ਜੀ।
ਉੱਥੇ ਮੇਰੇ ਕਾਲੇ ਜਰਗੜੀ ਵਾਲੇ ਨੇ ਕੈਂਚੀ ਮਾਰੀ ਪਹਿਲਾਂ, ਉਸ ਤੋਂ ਬਾਅਦ ਕਰਮਜੀਤ ਗਿਆਨੀ ਲਸਾੜੇ ਵਾਲੇ ਨੇ, ਤੇ ਮੇਰੇ ਸੱਟ ਥੋੜ੍ਹੀ ਜਿਹੀ ਉਦੋਂ ਵੱਧ ਲੱਗ ਗਈ।
ਜੀ। ਅੱਛਾ ਜੀ।
ਪਹਿਲਾਂ ਮੈਂ ਸਪਰੇਅ ਮਾਰ ਕੇ ਖੇਡ ਗਿਆ ਸੀ ਇੱਕ ਮੈਚ, ਸੈਮੀ ਫਾਈਨਲ ਮੈਚ ਸੀ, ਉਹਦੇ ਵਿੱਚ ਥੋੜ੍ਹੀ ਜਿਹੀ ਵੱਧ ਸੱਟ ਲੱਗਣ ਦੇ ਕਾਰਨ ਫਿਰ ਫਾਈਨਲ ਮੈਚ ਮੈਂ ਥੋੜ੍ਹਾ ਜਿਹਾ ਖੇਡਿਆ ਵਾਂ, ਫਿਰ ਟੀਮ ਫਾਈਨਲ ਚਲੀ ਗਈ ਸੀ ਸਾਡੀ।
ਓਕੇ ਜੀ। ਤੇ ਬਾਈ ਹੁਣ ਫਿਰ ਸਿਹਤ ਕਿੱਦਾਂ ਵਾ?
ਹੁਣ ਵੀਰੇ ਐਨ ਫਿੱਟ ਆ ਪੂਰੀ, ਬਾਬੇ ਨਾਨਕ ਦੀ ਫੁੱਲ ਕਿਰਪਾ, ਬਾਬਾ ਫਤਿਹ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਫੁੱਲ ਮਿਹਰ ਆਈ ਹੁਣ।
ਜੀ। ਤੇ ਗਰਾਊਂਡਾਂ 'ਚ ਫਿਰ ਬਾਈ ਜਾਂਦੇ ਹੋ ਹੁਣ?
ਹਾਂ ਜੀ, ਗਰਾਊਂਡ 'ਚ ਬੱਚਿਆਂ ਨੂੰ ਵੀ ਲੈ ਕੇ ਜਾਂਦੇ ਹਾਂ ਜੀ, ਆਪ ਵੀ ਜਾਂਦੇ ਹਾਂ, ਤੇ ਆਪਣੇ ਕੋਲੇ 60-70 ਜਵਾਕ ਆਉਂਦੇ ਨੇ, ਤੇ ਨਾਲੇ ਮੇਰੇ ਦੋਸਤ ਮਿੱਤਰ ਪੰਨੂ, ਸੰਦੀਪ ਸਿੰਘ ਪੰਨੂ, ਲਾਲੀ ਬਾਈ, ਦਲਬਾਰਾ ਸਿੰਘ ਚਾਚਾ ਜੀ, ਮੇਰਾ ਡੈਡੀ ਤੇ ਹੋਰ ਸਾਡੇ ਆਤਮਾ ਸਿੰਘ ਜੀ ਜੋ ਲੱਖਾ ਗਰੇਵਾਲ ਸਾਹਿਬ ਆਉਂਦੇ ਨੇ, ਸਾਡੇ ਨਾਲ ਸਹਿਯੋਗ ਪੂਰਾ ਦਿੰਦੇ ਨੇ ਹੁਣ।
ਜੀ। ਅੱਛਾ ਜੀ। ਜੀ। ਹਾਂਜੀ। ਅੱਛਾ ਜੀ। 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 ਤੇ ਬਾਈ ਫਿਰ ਕੀ ਇਹ ਬੱਚਿਆਂ ਨੂੰ ਵੀ ਟ੍ਰੇਨਿੰਗ ਦਿੰਦੇ ਹੋ ਅੱਜ ਕੱਲ੍ਹ?
ਹਾਂਜੀ, ਬੱਚਿਆਂ ਨੂੰ ਸਾਰੇ ਛੋਟੇ ਤੋਂ ਛੋਟੇ ਬੱਚੇ ਨੂੰ ਆਪਾਂ ਆਪਦੇ ਕੋਲ ਰੱਖਦੇ ਹਾਂ ਤੇ ਸੁਬਾਹ ਲੈ ਕੇ ਜਾਂਦਾ ਸੀ ਪਹਿਲਾਂ ਮੈਂ ਠਾਲ ਕੇ ਘਰ ਘਰ ਚੋਂ, ਵੀ ਇਹਨਾਂ ਨੂੰ ਕੁਛ ਬਣਨ ਇਹ, ਜਿਵੇਂ ਮੈਂ ਬਣਿਆ ਸੀਗਾ, ਵੀ ਸਾਡੇ ਦਾ ਕੋਈ ਪਿੰਡ ਦਾ ਸਟਾਰ ਬਣੇ।
ਅੱਛਾ ਜੀ। ਅੱਛਾ ਜੀ। ਜੀ। ਹਾਂਜੀ।
ਜੇ ਮੈਂ ਨਹੀਂ ਬਣ ਸਕਿਆ, ਕੋਈ ਸਾਡੇ ਪਿੰਡ ਦਾ ਸਟਾਰ ਬਣਨਾ ਚਾਹੀਦਾ, ਮੈਨੂੰ ਉਹੀ ਹੌਸਲਾ ਵਾ।
ਜੀ। ਤੇ ਬਾਈ ਕਿਹੜੇ ਸਾਲ ਤੋਂ ਆਪਾਂ ਸਟਾਰਟ ਕੀਤਾ ਸੀ ਕਬੱਡੀ ਖੇਡਣਾ?
ਮੈਨੂੰ ਜੀ 25 ਸਾਲ ਹੋ ਗਏ, ਅੱਜ ਤੋਂ 25 ਸਾਲ ਪਹਿਲਾਂ ਦੀ ਕਬੱਡੀ ਖੇਡਣੀ ਸਟਾਰਟ ਕੀਤੀ ਹੈ।
ਜੀ। ਜੀ। ਤੇ ਬਾਈ ਉਦੋਂ ਤੇ ਹੁਣ ਦੀ ਕਬੱਡੀ 'ਚ ਤਾਂ ਬਹੁਤ ਫਰਕ ਆ।
ਹਾਂਜੀ, ਉਹ ਬਹੁਤ ਫਰਕ ਆ ਜੀ। ਪਹਿਲਾਂ ਲੋਕ ਮਿਹਨਤ ਬਹੁਤ ਕਰਦੇ ਸੀਗੇ ਜੀ।
ਜੀ।
ਅਸੀਂ 3 ਵਜੇ ਭੱਜਣਾ ਸ਼ੁਰੂ ਕਰਦੇ ਸੀ ਗਰਾਊਂਡ 'ਚ ਜਾ ਕੇ, ਸਾਨੂੰ 2 ਵਜੇ ਛੁੱਟੀ ਮਿਲਦੀ ਸੀ, 3 ਵਜੇ ਜਾ ਕੇ ਸਾਨੂੰ ਸਾਡੇ ਮਿੱਤਰ ਮੇਲੀ ਆਉਂਦੇ ਸੀ, ਜਾਨੂੰ ਅਸੀਂ ਅੱਧੀ ਪ੍ਰੈਕਟਿਸ ਕਰ ਲੈਂਦੇ ਸੀਗੇ।
ਜੀ। ਜੀ। ਜੀ।
ਜਦੋਂ ਆਉਂਦੇ ਸੀ ਫਿਰ ਅੱਧੀ ਉਹਨਾਂ ਨਾਲ ਕਰਦੇ ਸੀ। ਰਾਣਾ ਘਣਕਸਾਂ ਤੋਂ ਆ ਕੇ 3 ਵਜੇ ਭੱਜਣਾ ਸ਼ੁਰੂ ਕਰ ਦਿੰਦਾ ਸੀਗਾ।
ਅੱਛਾ ਜੀ।
ਉਦੋਂ ਬਾਅਦ ਅਸੀਂ ਜਾਂਦੇ ਸੀ 3:30 ਵਜੇ, ਫਿਰ ਭੰਤ ਕਟਾਰੀ, ਜੱਸੀ ਕਟਾਰੀ, ਰਾਜੂ ਕਟਾਰੀ, ਫਿਰ ਸਾਡਾ ਕੋਚ ਵੀ ਆਉਣ ਲੱਗਿਆ ਗੁਰੀ ਘਲੋਟੀ ਜੀ, ਜਿਨ੍ਹਾਂ ਨੇ ਸਾਨੂੰ ਪ੍ਰੇਰਿਆ ਵਾ ਕਬੱਡੀ ਦੇ ਵਿੱਚ, ਸਾਨੂੰ ਵਧੀਆ ਦਾਅ ਪੇਚ ਦੱਸ ਕੇ, ਖੁਰਾਕ ਖਾਣ ਦੇ ਦੱਸ ਕੇ ਸਾਨੂੰ ਵਧੀਆ ਬਣਾਇਆ ਉਹਨਾਂ ਨੇ।
ਜੀ। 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 ਹੂੰ। ਤੇ ਬਾਈ ਪਹਿਲਾਂ ਫੈਮਿਲੀ 'ਚ ਵੀ ਕੋਈ ਕਬੱਡੀ ਖੇਡਦਾ ਸੀ ਜਾਂ ਤੁਸੀਂ?
ਪਹਿਲਾਂ ਫੈਮਿਲੀ ਸਾਡਾ ਦਾਦਾ ਜੀ ਘੁਲਦੇ ਸੀਗੇ ਜੀ, ਫਿਰ ਮੇਰਾ ਡੈਡੀ ਵੀ ਕਬੱਡੀ ਖੇਡਦਾ ਸੀ, ਮੇਰਾ ਚਾਚਾ ਹਾਕੀ ਦਾ ਬਹੁਤ ਤਕੜਾ ਖਿਡਾਰੀ ਸੀ, ਪਾਲਾ ਸਿੰਘ ਜੀ।
ਅੱਛਾ ਜੀ। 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 ਮਤਲਬ ਕਬੱਡੀ ਖੇਡਣ ਦੀ ਚਮਕ ਘਰੋਂ ਹੀ ਲਾ।
ਹਾਂਜੀ ਹਾਂਜੀ।
ਤੇ ਬਾਈ ਫਿਰ ਉਸਤਾਦ ਕਿਹਨੂੰ ਧਾਰਿਆ, ਕਿਹਨਾਂ ਤੋਂ ਕੁਝ ਸਿੱਖਿਆ?
ਸਭ ਤੋਂ ਪਹਿਲਾਂ ਮੇਰਾ ਉਸਤਾਦ ਆ ਜੱਸੀ ਕਟਾਰੀ, ਜਿਹਨੇ ਸਾਨੂੰ ਸਾਈਕਲਾਂ ਤੇ ਲਿਜਾ ਕੇ ਕਬੱਡੀ ਬਾਰੇ ਦੱਸਿਆ।
ਜੀ। ਜੀ। ਜੀ।
ਉਸ ਤੋਂ ਬਾਅਦ ਸਾਨੂੰ ਨਟ ਗੁਰੀ ਜੀ ਘਲੋਟੀ ਤੋਂ ਗੁਰਦੁਆਰਾ ਸਾਹਿਬ ਮਿਲੇ ਸੀ, ਰਾੜਾ ਸਾਹਿਬ।
ਜੀ। ਅੱਛਾ ਜੀ।
ਫਿਰ ਉਹ ਸਾਨੂੰ ਬਰੀਕੀਆਂ ਦੱਸ ਕੇ ਉਹਨਾਂ ਨੇ ਸਾਨੂੰ ਲੋਕਾਂ ਦੇ ਰੂਬਰੂ ਕੀਤਾ ਜੀ ਮੇਨ।
ਜੀ। ਤੇ ਬਾਈ ਅੱਜ ਤੱਕ ਫਿਰ ਕਿੰਨੇ ਕੁ ਇਨਾਮ ਜਿਹੜੇ ਘਰਦਿਆਂ ਦੇ ਲਈ ਲੈ ਕੇ ਆਂਦੇ ਜਾਂ ਘਰਦਿਆਂ ਨੂੰ ਮਾਣ ਮਹਿਸੂਸ ਹੋਇਆ ਵੀ ਸਾਡਾ ਬੱਚਾ ਖੇਡਦਾ ਤਾਂ?
ਇਨਾਮ ਤਾਂ ਬਹੁਤ ਲੈ ਕੇ ਆਉਂਦੇ ਨੇ ਜੀ।
ਜੀ।
ਮੈਨੂੰ 2010 ਵਿੱਚ ਪਹਿਲੀ ਵਾਰੀ ਪਿੰਡ ਸਿਆੜ ਮੋਟਰਸਾਈਕਲ ਦਿੱਤਾ ਸੀਗਾ ਜੀ।
ਓਕੇ ਜੀ।
ਕੈਨੇਡਾ ਵਾਲਿਆਂ ਨੇ, ਆੜਤੀਆ ਸਾਹਿਬ ਕਹਿੰਦੇ ਨੇ, ਉਹਨਾਂ ਨੇ ਮੋਟਰਸਾਈਕਲ ਦਿੱਤਾ ਜੀ।
ਓਕੇ ਜੀ। ਓਕੇ ਜੀ।
ਉਦੋਂ ਬਾਅਦ 2018 ਚ ਮੋਟਰਸਾਈਕਲ ਦਿੱਤਾ ਗੁਰਮਾ ਜੋਧੇ ਨੇ, ਸਾਡਾ ਦੋਸਤ ਮਿੱਤਰ ਸੀ, ਉਹਨੇ ਮੋਟਰਸਾਈਕਲ ਦਿੱਤਾ।
ਜੀ। ਜੀ।
ਉਦੋਂ ਬਾਅਦ ਬਿਲਾਸਪੁਰ ਫਿਰ ਸਾਨੂੰ ਸਕੂਟਰ ਦਿੱਤਾ, ਫਿਰ ਸਾਨੂੰ ਬਿਲਾਸਪੁਰ ਫਰਿੱਜ ਦਿੱਤੀ,
ਜੀ। ਜੀ।
ਫਿਰ ਸਾਨੂੰ ਘਣਕਸਾ ਪਿੰਡ ਤਰਸੇਮ ਸਿੰਘ ਨੇ ਮੁੰਦੀ ਪਾ ਕੇ ਸਨਮਾਨਿਤ ਕੀਤਾ ਵੀ ਵਧੀਆ ਖਿਡਾਰੀ ਖੇਡਦੇ।
ਜੀ। ਜੀ। ਚਲੋ ਘਰਦਿਆਂ ਨੂੰ ਵੀ ਹੋਣ ਲੱਗ ਗਿਆ ਮਾਣ ਵੀ ਹਨਾ ਬੱਚਾ ਵਧੀਆ ਖੇਡਦਾ।
ਹਾਂਜੀ,
ਤੇ ਬਾਈ ਪਰ ਸਟਾਰਟਿੰਗ ਵੇਲੇ ਘਰਦਿਆਂ ਨੇ ਥੋੜਾ ਮੋਟਾ ਰੋਕਿਆ ਟੋਕਿਆ ਹੋਊਗਾ?
ਨਹੀਂ ਪਹਿਲਾਂ ਕੋਈ ਨਹੀਂ ਰੋਕ ਟੋਕ ਸੀ ਵੀਰੇ, ਜੋ ਸੱਟਾਂ ਲੱਗੀਆਂ ਨੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਕਹਿਣ ਲੱਗ ਗਏ ਸੀ ਵੀ ਸੱਟ ਤੋਂ ਬਚੀ, ਸੱਟ ਤੋਂ ਬਚੀ।
ਜੀ।
ਪਹਿਲਾਂ ਕੋਈ ਰੋਕ ਟੋਕ ਨਹੀਂ ਸੀਗੀ।
ਜੀ। ਬਾਈ ਜੀ ਫਿਰ ਆਪਣੀ ਪੜ੍ਹਾਈ ਕਿੱਥੇ ਤੱਕ ਤੁਸੀਂ ਪੜ੍ਹਾਈ ਕੀਤੀ ਆ ਤੇ ਕੀ ਕਬੱਡੀ ਜਦੋਂ ਪੜ੍ਹਦੇ ਸੀ ਉਦੋਂ ਵੀ ਖੇਡਦੇ ਸੀ?
ਹਾਂਜੀ, ਮੈਂ ਸਕੂਲਾਂ ਦੇ ਵਿੱਚ ਵੀ ਕਬੱਡੀ ਖੇਡਦਾ ਰਿਹਾ ਤੇ ਮੈਂ ਪੜ੍ਹਾਈ ਤਾਂ ਪਹਿਲਾਂ ਸਰਕਾਰੀ ਹਾਈ ਸਕੂਲ ਕਟਾਰੀ ਤੋਂ ਹੀ ਕੀਤੀ ਆ।
ਜੀ। ਜੀ।
ਉਸ ਤੋਂ ਬਾਅਦ ਮੈਂ ਲਾਇਲਪੁਰ ਖਾਲਸਾ ਕਾਲਜ ਪੜ੍ਹਿਆ ਵਾਂ ਤੇ ਬਿਲਾਸਪੁਰ ਵੀ ਪੜ੍ਹਿਆ 10 ਤੱਕ।
ਜੀ। ਜੀ।
ਉਹ ਤੋਂ ਬਾਅਦ ਮੈਂ ਲਾਇਲਪੁਰ ਖਾਲਸਾ ਕਾਲਜ ਪਲੱਸ 2 ਕੀਤੀ ਹੈ ਜੀ, ਜਲੰਧਰ।
ਤੇ ਫਿਰ ਕਬੱਡੀ ਉੱਥੇ ਸਟਾਰਟ ਕੀਤੀ ਜੀ?
ਨਾ ਕਬੱਡੀ ਜੀ ਸ਼ੁਰੂ ਤੋਂ ਹੀ ਸਟਾਰਟ ਆ।
ਜੀ। ਬਾਈ ਜੀ ਵਿਆਹ ਕਿਹੜੇ ਸਾਲ 'ਚ ਹੋਇਆ ਤੇ ਵਿਆਹ ਤੋਂ ਬਾਅਦ ਗੇਮ ਤੇ ਮਤਲਬ ਕੋਈ ਇਫੈਕਟ ਪਿਆ ਜਾਂ ਫੈਮਿਲੀ ਦਾ ਕੀ ਰਿਐਕਸ਼ਨ ਸੀਗਾ ਫਿਰ?
ਵਿਆਹ 2016 ਵਿੱਚ ਹੋਇਆ ਜੀ ਮੇਰਾ, ਤੇ ਮੇਰੇ ਵਿਚੋਲਿਆਂ ਨੇ ਪਹਿਲਾਂ ਹੀ ਦੱਸਤਾ ਸੀਗਾ ਮੇਰੇ ਸਹੁਰੇ ਪਰਿਵਾਰ ਨੂੰ ਵੀ ਸਾਡਾ ਮੁੰਡਾ ਕਬੱਡੀ ਖੇਡਦਾ, ਤੇ ਮੇਰੀ ਘਰ ਵਾਲੀ ਨੇ ਮੈਨੂੰ ਕਦੇ ਰੋਕਿਆ ਨਹੀਂ, ਮੇਰੇ ਮਾਂ ਪਿਓ ਨੇ ਮੈਨੂੰ ਕਦੇ ਰੋਕਿਆ ਨਹੀਂ, ਬਹੁਤ ਵਧੀਆ ਸਹਿਯੋਗ ਦਿੱਤਾ ਜੀ ਮੈਨੂੰ।
ਜੀ। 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 ਜੀ।
ਮੈਂ ਫੈਮਿਲੀ ਦਾ ਬਹੁਤ ਧੰਨਵਾਦ ਕਰਦਾ ਜੀ।
ਜੀ। ਬਾਕੀ ਬਾਈ ਜੀ ਗੱਲ ਹੈਗੀ ਏਦਾਂ, ਤੁਹਾਡੀਆਂ ਪੁਰਾਣੀਆਂ ਤਸਵੀਰਾਂ ਦੇਖੀਆਂ ਤੇ ਤੁਹਾਨੂੰ ਹੁਣ ਦੇਖ ਰਹੇ ਹਾਂ, ਹੁਣ ਤੁਸੀਂ ਸਿੱਖੀ ਸਰੂਪ ਦੇ ਵਿੱਚੋਂ ਬਹੁਤ ਹੀ ਸੋਹਣੇ ਵੀ ਲੱਗ ਰਹੇ ਹੋ, ਤੇ ਇਸ ਸਿੱਖੀ ਸਰੂਪ ਚ ਆਉਣ ਦਾ, ਅੰਮ੍ਰਿਤਪਾਨ ਕਰਨ ਦਾ ਵਿਚਾਰ ਕਿਵੇਂ ਬਣਾਇਆ, ਸਾਡੇ ਸਰੋਤਿਆਂ ਨੂੰ ਇਹ ਵੀ ਜ਼ਰੂਰ ਦੱਸੋ।
ਅਸੀਂ ਗੁਰਦੁਆਰਾ ਰਾੜਾ ਸਾਹਿਬ ਜਾਂਦੇ ਸੀਗੇ ਜੀ, ਸਾਡੇ ਪਿੰਡ ਤੋਂ 1 ਕਿਲੋਮੀਟਰ ਦੀ ਦੂਰੀ ਤੇ ਰਾੜਾ ਸਾਹਿਬ ਗੁਰਦੁਆਰਾ। ਅਸੀਂ ਉੱਥੇ ਝਾੜੂ ਦੀ ਸੇਵਾ ਕਰਦੇ ਸੀ ਤੇ ਸਾਡੇ ਪਿੰਡ ਦੇ ਸਾਰੇ ਬੱਚਿਆਂ ਨੂੰ ਝਾੜੂ ਦੀ ਸੇਵਾ ਲਾਈ ਹੋਈ ਸੀ ਮਹਾਰਾਜ ਦੀ, ਵੀ ਤੁਸੀਂ ਸੇਵਾ ਕਰਿਆ ਕਰੋ। ਤੇ ਸਾਨੂੰ ਬਹੁਤ ਵਧੀਆ ਦੁੱਧ ਪਾਣੀ ਵੀ ਮਹਾਰਾਜ ਦਿੰਦੇ ਸੀਗੇ, ਸੰਤ ਬਾਬਾ ਬਲਵੰਤ ਸਿੰਘ ਜੀ। ਤੇ ਉੱਥੋਂ ਮੇਰਾ ਵਿਚਾਰ 2012 ਵਿੱਚ ਵਿਚਾਰ ਬਣ ਗਿਆ ਕਿ ਮੈਂ ਅੰਮ੍ਰਿਤਧਾਰੀ ਹੋ ਜਾਵਾਂ। ਅੰਮ੍ਰਿਤਧਾਰੀ ਹੋਣ ਨਾਲ ਮੈਨੂੰ ਬਹੁਤ ਕੁਝ ਪ੍ਰਾਪਤ ਹੋਇਆ, ਜਿਵੇਂ ਕਿ ਮੈਨੂੰ ਸਾਰਾ ਕੁਝ ਪ੍ਰਾਪਤ ਹੋਇਆ, ਮਹਾਰਾਜ ਸਭ ਨੂੰ ਦੇਵੇ। ਅਸੀਂ ਤਾਂ ਬੇਨਤੀ ਇਹੀ ਕਰਦੇ ਹਾਂ ਸੰਤ ਬਾਬਾ ਈਸਰ ਸਿੰਘ ਮੂਹਰੇ ਵੀ ਜਿਵੇਂ ਸਾਨੂੰ ਸਭ ਕੁਝ ਮਿਲਿਆ, ਇਸ ਤਰ੍ਹਾਂ ਹੀ ਸਾਡੇ ਸਾਰੇ ਦੋਸਤਾਂ ਮਿੱਤਰਾਂ ਨੂੰ ਮਿਲੇ।
ਬਾਈ ਜੀ ਬਹੁਤ ਵਧੀਆ ਲੱਗਿਆ ਤੁਸੀਂ ਸਿੱਖੀ ਸਰੂਪ ਦੇ ਵਿੱਚੋਂ। ਤੁਹਾਡੇ ਤੋਂ ਇਲਾਵਾ ਫੈਮਿਲੀ 'ਚ ਵੀ ਕਿਸੇ ਨੇ ਅੰਮ੍ਰਿਤਪਾਨ ਕੀਤਾ ਹੋਇਆ?
ਹਾਂਜੀ, ਪਹਿਲਾਂ ਮੇਰਾ ਵੀ ਕੀਤਾ ਸੀ ਤੇ ਫਿਰ ਘਰ ਵਾਲੀ ਦਾ ਵੀ ਕੀਤਾ ਸੀਗਾ, ਕਮਲਦੀਪ ਕੌਰ ਦਾ।
ਜੀ। ਜੀ।
ਤੇ ਅਸੀਂ ਮਹਾਰਾਜ ਦੀ ਕਿਰਪਾ ਨਾਲ ਦੋਨਾਂ ਦਾ ਅੰਮ੍ਰਿਤ ਛਕਿਆ ਦਾ ਵਿਆਹ ਹੋ ਗਿਆ ਸੀਗਾ ਸਾਡਾ।
ਜੀ। ਤੇ ਬਾਈ ਜੀ ਆਪਾਂ ਕਿਹੜੇ ਕਿਹੜੇ ਖਿਡਾਰੀਆਂ ਨਾਲ ਖੇਡੇ ਤੇ ਕਿਹੜੀ ਕਿਹੜੀ ਅਕੈਡਮੀ ਚ ਦੇ ਵਿੱਚ ਤੁਸੀਂ ਭਾਗ ਲਿਆ?
ਮੈਂ ਜੀ ਪਾਲੇ ਜਲਾਲਪੁਰੀਏ ਨਾਲ ਵੀ ਖੇਡਿਆ, ਜੱਗਾ ਲੱਲੀਆਂ ਨਾਲ ਵੀ ਖੇਡਿਆ, ਸੰਦੀਪ ਸੁਰਖਪੁਰੀਏ ਨਾਲ, ਦੁੱਲੇ ਬੱਗੇ ਵਾਲੇ ਨਾਲ ਵੀ ਖੇਡਿਆ, ਦੁੱਲੇ ਸੁਰਖਪੁਰੀਏ ਨਾਲ ਵੀ ਖੇਡਿਆ ਤੇ ਮੰਗੀ ਉਸਤਾਦ ਨਾਲ ਵੀ ਖੇਡਿਆ ਵਾਂ ਤੇ ਹਰਵਿੰਦਰ ਰੱਬੋ ਨਾਲ ਖੇਡਿਆ, ਗੋਪੀ ਧੂਰਕੋਟ ਨਾਲ ਖੇਡਿਆ, ਪੰਮੇ ਵਾਲੇ ਖੜਕੂ ਨਾਲ ਖੇਡਿਆ।
ਜੀ। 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 ਜੀ।
ਤੇ ਤਕਰੀਬਨ ਕੋਈ ਇਹੋ ਜਿਹਾ ਖਿਡਾਰੀ ਹੋਣਾ ਜਿਹਦੇ ਨਾਲ ਨਹੀਂ ਮੈਂ ਖੇਡਿਆ, ਮੈਂ ਤਕਰੀਬਨ ਸਾਰੇ ਖਿਡਾਰੀਆਂ ਨਾਲ ਹੀ ਖੇਡਿਆ ਜੀ।
ਤੇ ਬਾਈ ਪਹਿਲਾਂ ਵਾਲੀ ਕਬੱਡੀ ਤੇ ਹੁਣ ਵਾਲੀ ਕਬੱਡੀ 'ਚ ਕੀ ਡਿਫਰੈਂਟ ਆ?
ਪਹਿਲਾਂ ਵਾਲੀ ਕਬੱਡੀ ਤੇ ਹੁਣ ਵਾਲੀ ਕਬੱਡੀ 'ਚ ਇਹ ਡਿਫਰੈਂਟ ਹੈ ਜੀ, ਪਹਿਲਾਂ ਲੋਕ ਮਿਹਨਤ ਬਹੁਤ ਕਰਦੇ ਸੀਗੇ, ਹੁਣ ਖਿਡਾਰੀ ਮਿਹਨਤ ਨਹੀਂ ਕਰਦੇ ਜੀ।
ਜੀ। ਜੀ।
ਪਹਿਲਾਂ ਤਾਂ 3-3 ਘੰਟੇ ਲੋਕ ਮਿਹਨਤ ਕਰਦੇ ਸੀ ਤੇ ਹੁਣ ਕੋਈ ਖਿਡਾਰੀ ਮਿਹਨਤ ਹੀ ਨਹੀਂ ਕਰ ਰਿਹਾ ਜੀ।
ਜੀ।
ਹੁਣ ਤਾਂ ਡੋਲੇ ਜਿਹੇ ਬਣਾ ਕੇ ਆਪਦੇ ਛੇਤੀ ਹੀ ਪੁੱਜਣਾ ਚਾਹੁੰਦੇ ਨੇ।
ਜੀ।
ਕਬੱਡੀ ਆ ਜਿਹੜੀ, ਉਹਨੂੰ ਮਿਹਨਤ ਕਰਕੇ, ਕਈ ਸਾਲ ਮਿਹਨਤ ਕਰਕੇ ਫਿਰ ਕਬੱਡੀ ਵਿੱਚ ਖੇਡੇ, ਫਿਰ ਉਹਦਾ ਵਧੀਆ ਰੁਝਾਨ ਹੋਊਗਾ ਉਹਨੂੰ ਜਦੋਂ 3 ਸਾਲ ਲਾਊਗਾ।
ਤੇ ਬਾਈ ਕਿੰਨਾ ਚਿਰ ਮਤਲਬ ਪ੍ਰੈਕਟਿਸ ਕਰਨੀ ਪੈਂਦੀ ਆ?
ਪ੍ਰੈਕਟਿਸ ਵੀਰੇ 2 ਘੰਟੇ ਸੁਬਾਹ, 2 ਘੰਟੇ ਸ਼ਾਮ ਨੂੰ, ਤੇ ਫਿਰ ਹੌਲੀ ਹੌਲੀ ਬੰਦੇ ਵਿੱਚ ਨਿਖਾਰ ਆਉਂਦਾ।
ਜੀ। ਜੀ।
ਜਿਵੇਂ ਜਿਵੇਂ ਆਪਾਂ ਮਿਹਨਤ ਕਰੀ ਜਾਵਾਂਗੇ, ਉਸ ਤਰ੍ਹਾਂ ਹੀ ਨਿਖਾਰ ਸ਼ੁਰੂ ਹੋ ਜਾਊਗਾ ਜੀ ਆਉਣਾ।
ਜੀ।
ਜਿਹੋ ਜਿਹਾ ਮਿਹਨਤ ਕਰੂ, ਉਹੋ ਜਿਹਾ ਨਿਖਾਰ ਆਊ।
ਤੇ ਬਾਈ ਫੈਮਿਲੀ ਦੇ ਰੁਝਾਵਿਆਂ ਦੇ ਵਿੱਚ ਫਿਰ ਇਹ ਤੁਸੀਂ ਟਾਈਮ ਕਿੱਦਾਂ ਕੱਢਦੇ ਹੋ?
ਮੈਂ ਫੈਮਿਲੀ ਰੁਝਾਵੇਂ ਜੀ, ਮੈਂ ਸੁਬਾਹ ਸਾਜਰੇ ਉੱਠਦਾ ਜੀ 3 ਵਜੇ ਵੀ, ਕਈ ਵਾਰ 2 ਵਜੇ ਵੀ।
ਜੀ। ਜੀ।
2 ਵਜੇ ਉੱਠ ਕੇ ਪਹਿਲਾਂ ਤਾਂ ਮੈਂ ਇਸ਼ਨਾਨ ਪਾਣੀ ਕਰਦਾ।
ਜੀ।
ਇਸ਼ਨਾਨ ਪਾਣੀ ਕਰਕੇ ਫਿਰ ਮਹਾਰਾਜ ਦਾ, ਵਾਹਿਗੁਰੂ ਦਾ ਨਾਮ ਵੀ ਲੈਂਦਾ।
ਜੀ।
ਬਾਬਾ ਜੀ ਦੀ ਫੋਟੋ ਮੂਹਰੇ, ਸੰਤ ਬਾਬਾ ਈਸਰ ਸਿੰਘ ਰਾੜਾ ਸਾਹਿਬ, ਉਹਨਾਂ ਦੇ ਮੂਹਰੇ ਬੈਠ ਕੇ ਸਤਿਨਾਮ ਵਾਹਿਗੁਰੂ ਜੋ ਮੈਨੂੰ ਆਉਂਦਾ ਵਾ, ਮੈਂ ਉਹਨਾਂ ਕੁ ਪਾਠ ਪੂਜਾ ਕਰਦਾ।
ਜੀ। ਜੀ। ਜੀ।
ਉਸ ਤੋਂ ਬਾਅਦ ਮੈਂ ਜਿੰਨੀ ਕੁ ਹੁੰਦੀ ਆ ਸੇਵਾ ਵੀ ਕਰਦਾ।
ਜੀ।
ਫਿਰ ਮੈਂ ਬੱਚਿਆਂ ਨੂੰ ਲੈ ਕੇ 4:30 ਵਜੇ ਮੇਰੇ ਦੋਸਤਾਂ ਮਿੱਤਰਾਂ ਨੂੰ ਫੋਨ ਕਰਦਾ ਤੇ ਉਹ ਫਿਰ ਉੱਠ ਕੇ ਅਸੀਂ ਆਉਂਦੇ ਨੇ।
ਜੀ। ਜੀ।
ਬਾਬਾ ਸਾਡੇ ਪੀਰਾਂ ਦੀ ਜਗ੍ਹਾ ਵਾ, ਉੱਥੇ ਸਾਰੇ ਇਕੱਠੇ ਹੋ ਕੇ ਅਸੀਂ ਪ੍ਰੈਕਟਿਸ ਕਰਨ ਲਈ ਸੁਬਾਹ ਜਾਂਦੇ ਹਾਂ।
ਜੀ। ਜੀ। ਤੇ ਬਾਈ ਫਿਰ ਕਿੰਨਾ ਚਿਰ ਮਤਲਬ ਬੱਚੇ ਕਿੰਨੇ ਕੁ ਹੋ ਜਾਂਦੇ ਨੇ ਆਪਣੇ ਕੋਲ?
ਆਪਣੇ ਕੋਲ ਬੱਚੇ ਹੀ ਸ਼ਾਮ ਨੂੰ ਤਾਂ ਹੁਣ 65 ਤੋਂ ਉੱਤੇ ਨੇ, 60-65 ਜਵਾਕ ਨੇ ਜੀ।
ਅੱਛਾ ਜੀ। ਕਿਸ ਜਗ੍ਹਾ ਤੇ ਬਾਈ ਫਿਰ ਪ੍ਰੈਕਟਿਸ ਕਰਦੇ ਹੋ?
ਅਸੀਂ ਸਰਕਾਰੀ ਹਾਈ ਸਕੂਲ ਕਟਾਰੀ ਆ ਜੀ, ਜੋ ਰਾੜੇ ਨੂੰ ਜਾਣ ਵਾਲੀ ਸੜਕ ਉੱਤੇ ਸਥਿਤ ਹੈ ਜੀ।
ਅੱਛਾ ਜੀ। ਜੀ। ਤੇ ਬਾਈ ਫਿਰ ਇਹ ਬੱਚੇ ਜੇ ਹੁਣ ਜਿੱਦਾਂ ਨਵੇਂ ਬੱਚੇ ਨੇਗੇ, ਤੁਹਾਡੀਆਂ ਵੀਡੀਓ ਵਗੈਰਾ ਤੁਸੀਂ ਸੋਸ਼ਲ ਮੀਡੀਆ ਤੇ ਪਾਉਂਦੇ ਰਹਿੰਦੇ ਹੋ, ਉਸ ਨੂੰ ਦੇਖ ਕੇ ਜਾਂ ਕੋਈ ਹੋਰ ਯਾਰ ਦੋਸਤ ਕਹਿੰਦਾ ਵਾ ਵੀ ਹਾਂ ਸਾਡੇ ਬੱਚਿਆਂ ਨੂੰ ਮਿਹਨਤ ਕਰਾਓ, ਉਹਦਾ ਕੋਈ ਫੀਸ ਵਗੈਰਾ ਵੀ ਲੈਂਦੇ ਹੋ ਜਾਂ ਕਿੱਦਾਂ?
ਹਾਂਜੀ, ਅਸੀਂ ਕੋਈ ਫੀਸ ਨਹੀਂ ਲੈਂਦੇ, ਅਸੀਂ ਤਾਂ ਫ੍ਰੀ ਵਿੱਚ ਹੀ ਆਪਦੇ ਜਵਾਕਾਂ ਨੂੰ ਤੇ ਮੇਰੇ ਦੋਸਤਾਂ ਮਿੱਤਰਾਂ ਦੇ ਜਵਾਕਾਂ ਨੂੰ ਤੇ ਪਿੰਡੋਂ ਬਾਹਰੋਂ ਸਾਡੇ ਏਰੀਏ ਤੋਂ ਲਾਪਰਾਂ, ਕਟਾਰੀ, ਬਿਲਾਸਪੁਰ, ਗਿੱਦੜੀ ਤੇ ਘਣਗਸਾਂ, ਭੁੱਟੇ ਤੋਂ ਜਵਾਕ ਆਉਂਦੇ, ਰਾੜੇ ਪਿੰਡ ਤੋਂ, ਘਲੋਟੀ ਪਿੰਡ ਤੋਂ, ਅਸੀਂ ਤਾਂ ਫ੍ਰੀ ਸਿਖਲਾਈ ਦੇ ਰਹੇ ਹਾਂ ਜੀ।
ਜੀ। ਜੀ। ਹਾਂਜੀ। ਜੀ। ਜੀ। ਜੀ।
ਤੇ ਸਾਡੇ ਏਰੀਏ ਵਿੱਚ ਜੋ ਨਸ਼ਿਆਂ ਦਾ ਦੌਰ ਬਹੁਤ ਵਧਿਆ ਸੀਗਾ, ਅਸੀਂ ਨਸ਼ਿਆਂ ਦੇ ਦੌਰ ਨੂੰ ਖਤਮ ਕਰਨ ਲਈ ਇਹ ਕੈਂਪ ਲਾਇਆ ਵਾ ਜੇ ਸਾਡੇ ਬੱਚੇ ਖਰਾਬ ਨਾ ਹੋਣ, ਨਸ਼ਿਆਂ ਦੇ ਵੱਲ ਨਾ ਜਾਣ ਤੇ ਵਧੀਆ ਪ੍ਰੇਰਨਾ ਲੈ ਕੇ ਆਪਦੇ ਮਾਂ ਪਿਓ ਦੀ ਵਧੀਆ ਇੱਜ਼ਤ ਕਰਨ ਤੇ ਗਰਾਊਂਡਾਂ ਵਿੱਚ ਵਧੀਆ ਖਿਡਾਰੀ ਬਣਨ।
ਜੀ। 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 ਬਾਈ, ਜਿੱਦਾਂ ਅੱਜ ਕੱਲ੍ਹ ਦੇ ਪਲੇਅਰ ਨੇਗੇ ਕਿ ਇੱਕ ਦੋ ਮੈਚ ਲਾਉਂਦੇ ਨੇ, ਉਸ ਤੋਂ ਬਾਅਦ ਬਾਹਰਲਾ ਬਣ ਜਾਂਦਾ ਵਾ, ਕੀ ਤੁਹਾਡਾ ਵੀ, ਤੁਸੀਂ ਵੀ ਕਿਸੇ ਕੰਟਰੀ ਦਾ ਟੂਰ ਲਾਇਆ ਫਿਰ ਖੇਡਣ ਦੇ ਸਿਲਸਿਲੇ 'ਚ?
ਨਹੀਂ ਵੀਰੇ, ਮੈਂ ਕਿਸੇ ਕੰਟਰੀ ਤੋਂ ਬਾਹਰ ਗਿਆ ਨਹੀਂ ਤੇ ਮੇਰੇ ਪੇਪਰ ਪਏ ਸੀਗੇ ਰਾਂ।
ਅੱਛਾ ਜੀ। ਅੱਛਾ ਜੀ।
ਪੇਪਰ ਪਏ ਸੀਗੇ, ਜਦ ਮੈਂ ਸੱਟ ਲੱਗਣ ਦੇ ਕਾਰਨ ਹਰਵਿੰਦਰ ਰੱਬੋ ਨੇ ਮੈਨੂੰ ਕਿਹਾ ਸੀ ਬਾਹਰ ਖੇਡਣ ਲਈ ਦੁਬਈ ਸ਼ਾਰਜਾ ਕਬੱਡੀ ਕੱਪ ਤੇ।
ਜੀ। ਜੀ। ਅੱਛਾ ਜੀ। ਜੀ।
ਉਸ ਦਿਨ ਜਦੋਂ ਮੇਰੇ ਸੱਟ ਲੱਗੀ ਸੀ, ਇਸ ਲਈ ਮੈਂ ਗਿਆ ਨਹੀਂ ਵੀਰੇ ਉੱਥੇ।
ਅੱਛਾ, ਸੱਟ ਦੇ ਕਾਰਨ ਨਹੀਂ।
ਆ ਸੱਟ ਦੇ ਕਾਰਨ ਮੈਂ ਗਿਆ ਨਹੀਂ।
ਜੀ।
ਮੈਂ ਕਿਹਾ ਵੀ ਮੇਰੇ ਭਰਾ ਦੀ ਬੇਇੱਜ਼ਤੀ ਨਾ ਹੋਵੇ, ਜੇ ਮੈਂ ਵਧੀਆ ਨਹੀਂ ਖੇਡਿਆ ਤਾਂ ਫਿਰ ਉਹਦੀ ਵੀ ਬੇਇੱਜ਼ਤੀ ਆ।
ਜੀ। ਜੀ। ਬਾਈ, ਸਾਡੇ ਸਰੋਤਿਆਂ ਨਾਲ ਕੋਈ ਕਬੱਡੀ ਖੇਡਦੇ ਟਾਈਮ ਕੋਈ ਕੌੜੀ, ਕੋਈ ਮਿੱਠੀ ਯਾਦ, ਉਹ ਵੀ ਸਾਂਝੀ ਕਰੋ।
ਹਾਂਜੀ, ਜੋ ਅਸੀਂ ਜਦੋਂ ਕਬੱਡੀ ਖੇਡਦੇ ਸੀ 32, 37, 42 ਅਸੀਂ ਕਦੇ ਨਹੀਂ ਸੀ ਜਿੱਤੇ ਜੀ।
ਜੀ।
ਜਦੋਂ ਅਸੀਂ ਜਰਗੜੀ ਪਿੰਡ ਜਿੱਤੇ ਸੀਗੇ, ਉਸ ਦਿਨ ਅਸੀਂ ਸਾਈਕਲਾਂ ਤੇ ਗਏ ਸੀਗੇ ਜੀ।
ਜੀ।
ਸਾਡਾ ਸਾਈਕਲ ਕਢਾਣੀ ਕਲਾਂ ਜਾ ਕੇ ਪੈਂਚਰ ਹੋ ਗਿਆ ਤੇ ਉਸ ਨੂੰ ਖੜਾ ਕੇ ਅਸੀਂ ਦੋ ਜਾਣੇ ਇੱਕ ਸਾਈਕਲ ਤੇ ਗਏ ਤੇ ਜੱਸੀ ਵੀਰ, ਮੈਂ ਤੇ ਸਾਡਾ ਰਾਜੂ ਭੰਤ ਕਟਾਰੀ, ਤਾਂ ਉੱਥੇ ਜਾ ਕੇ ਜਦੋਂ ਮੈਚ ਜਿੱਤੇ ਸਾਨੂੰ ਬਹੁਤ ਖੁਸ਼ੀ ਹੋਈ।
ਜੀ। ਜੀ।
ਕਬੱਡੀ 52 ਕਿਲੋ ਵਿੱਚ ਅਸੀਂ ਸੈਕਿੰਡ ਨਾਮ ਪਾਇਆ, ਫਸਟ ਜਰਗੜੀ।
ਜੀ। ਮਤਲਬ
ਸਾਨੂੰ ਬਹੁਤ ਖੁਸ਼ੀ ਮਿਲੀ ਤੇ ਅਸੀਂ ਕਦੇ ਨਹੀਂ ਸੀ ਜਿੱਤੇ। ਮੇਰਾ ਬਹੁਤ ਮਨ ਖੁਸ਼ ਹੋਇਆ ਜੀ ਜਿੱਦਣ ਅਸੀਂ ਆਪਦੇ ਘਰੇ 500 ਰੁਪਇਆ ਲੈ ਕੇ ਘਰੇ ਪਹੁੰਚੇ ਸੀਗੇ।
ਜੀ। ਬਾਈ ਜੀ, ਕੀ ਤੁਹਾਡੇ ਕੋਲੇ ਮਿਹਨਤ ਲਈ ਮੁੰਡੇ ਹੀ ਆਉਂਦੇ ਨੇ ਜਾਂ ਕੁੜੀਆਂ ਵੀ ਆ ਸਕਦੀਆਂ ਨੇਗੀਆਂ? ਜੇ ਕੋਈ ਦੂਰੋਂ ਨੇੜਿਓਂ ਮੇਰਾ ਵੀਰ ਜਾਂ ਕੋਈ ਭੈਣ ਜੋ ਕਬੱਡੀ ਦੀ ਚਾਹਵਾਨ ਆ, ਉਹ ਟ੍ਰੇਨਿੰਗ ਲੈਣਾ ਚਾਹੁੰਦੀ ਹੋਵੇ, ਕੀ ਤੁਸੀਂ ਉਹਨੂੰ ਟ੍ਰੇਨਿੰਗ ਦਓਗੇ?
ਹਲੇ ਵੀਰ ਜੀ ਅਸੀਂ ਕੁੜੀਆਂ ਨੂੰ ਕੋਈ ਟ੍ਰੇਨਿੰਗ ਨਹੀਂ ਦੇ ਰਹੇ ਤੇ ਜਦੋਂ ਕਦੇ ਮਹਾਰਾਜ ਨੇ ਕਿਰਪਾ ਕੀਤੀ, ਕੋਈ ਗੱਲ ਨਹੀਂ, ਉਹਨਾਂ ਬਾਰੇ ਵੀ ਸੋਚਾਂਗੇ ਤੇ ਵਿਚਾਰ ਕਰਾਂਗੇ ਤੇ ਸਬੱਬ ਬਣਿਆ ਤਾਂ ਉਹਨਾਂ ਨੂੰ ਵੀ ਟ੍ਰੇਨਿੰਗ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਹਲੇ ਤਾਂ ਮੁੰਡਿਆਂ ਨੂੰ ਹੀ ਟ੍ਰੇਨਿੰਗ ਦੇ ਰਹੇ ਹਾਂ। ਹਾਂਜੀ, ਮੇਰੇ ਕੋਲੇ ਅੱਜ ਦੀ ਘੜੀ ਵਿੱਚ 60-65 ਮੁੰਡੇ ਪ੍ਰੈਕਟਿਸ ਕਰਦੇ ਨੇ ਤੇ ਅਸੀਂ ਉਹਨਾਂ ਨੂੰ ਬਹੁਤ ਵਧੀਆ ਪ੍ਰੈਕਟਿਸ ਕਰਾ ਰਹੇ ਹਾਂ ਤੇ ਬਹੁਤ ਹੀ ਵਧੀਆ ਪ੍ਰੈਕਟਿਸ ਤੋਂ ਬਾਅਦ ਖੁਰਾਕ ਦੇ ਰਹੇ ਹਾਂ।
ਜੀ। ਜੀ।
ਜਿਹੜੇ ਨੇੜੇ ਤੇੜੇ ਦੇ ਸਾਡੇ ਪਿੰਡਾਂ ਦੇ ਬੱਚੇ ਆ ਰਹੇ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੇ ਕੋਲੇ ਆਉਣ।
ਜੀ।
ਤੇ ਅਸੀਂ ਹੁਣ ਗਾਹਾਂ ਸਾਡੇ ਫੌਜੀ ਵੀਰ ਮੁਲਾਜ਼ਮ ਨੇ ਜਿਹੜੇ ਸਾਡੇ ਕਟਾਰੀ ਪਿੰਡ ਤੋਂ, ਉਹ ਮੇਰੀ ਬਹੁਤ ਹੀ ਵਧੀਆ ਮਦਦ ਕਰ ਰਹੇ ਨੇ ਕਿ ਬੱਚਿਆਂ ਨੂੰ ਦੁੱਧ ਦੇ ਤੇ ਸਾਤੋਂ 1000 ਰੁਪਈਆ ਮਹੀਨਾ ਲੈ ਤੇ ਬੱਚਿਆਂ ਨੂੰ ਦੁੱਧ ਦੇ ਤੇ ਬੱਚੇ ਵਧੀਆ ਬਣਨ ਤੇ ਆਪਦਾ ਨਾਂ ਚਮਕਾਉਣ ਤੇ ਆਪਦੇ ਮਾਂ ਪਿਓ ਦਾ ਨਾਂ ਚਮਕੇ।
ਜੀ। ਜੀ। ਬਾਈ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਸਾਡੇ ਲਈ ਟਾਈਮ ਕੱਢਿਆ। ਸਾਡੀ ਟੀਮ ਤੁਹਾਡੇ ਲਈ ਅਰਦਾਸ ਕਰਦੀ ਆ, ਤੁਹਾਨੂੰ ਦਿਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਮਾਲਕ। ਤੇ ਜਾਂਦੇ ਜਾਂਦੇ ਬਾਈ ਇੱਕ ਸਵਾਲ ਆ ਕਿ ਜੋ ਮੁੰਡੇ ਨਵੀਂ ਉਮਰ ਦੇ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ, ਕਬੱਡੀ ਖੇਡਣਾ ਚਾਹੁੰਦੇ ਆ, ਤੁਸੀਂ ਉਹਨਾਂ ਨੂੰ ਕੋਈ ਸੁਨੇਹਾ?
ਸਾਡਾ ਤਾਂ ਇਹੀ ਸੁਨੇਹਾ ਜੀ ਕਿ ਉਹ ਕਬੱਡੀ ਖੇਡਣ, ਕਿਸੇ ਵੀ ਕੋਚ ਕੋਲੇ ਪ੍ਰੈਕਟਿਸ ਕਰਨ, ਕੋਚ ਦਾ ਸਤਿਕਾਰ ਕਰਨ ਤੇ ਪ੍ਰੋਪਰ ਖੁਰਾਕ ਦਾ ਧਿਆਨ ਰੱਖਣ ਤੇ ਜੋ ਕਬੱਡੀ ਦੇ ਵਿੱਚ ਖੇਡਣਾ ਚਾਹੁੰਦੇ ਨੇ।
ਜੀ। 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 ਬਾਈ ਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਜੀ, ਧੰਨਵਾਦ ਕਰਦੇ ਹਾਂ ਤੁਹਾਡਾ, ਸਾਡੇ ਲਈ ਟਾਈਮ ਕੱਢਿਆ ਤੁਸੀਂ। ਤੇ ਸਾਡੀ ਟੀਮ ਰੱਬ ਅੱਗੇ ਅਰਦਾਸ ਕਰਦੀ ਹੈ ਕਿ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ, ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ ਤੇ ਇਦਾਂ ਹੀ ਤੁਸੀਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਰਹੋ। ਪਰ ਜਾਂਦੇ ਜਾਂਦੇ ਇੱਕ ਛੋਟਾ ਜਿਹਾ ਸਵਾਲ ਆ ਕਿ ਜਿਹੜੇ ਨਵੀਂ ਉਮਰ ਦੇ ਮੁੰਡੇ ਇਸ ਲਾਈਨ 'ਚ ਆਉਣਾ ਚਾਹੁੰਦੇ ਆ, ਕਬੱਡੀ ਖੇਡਣਾ ਚਾਹੁੰਦੇ ਆ, ਉਹਨਾਂ ਲਈ ਕੋਈ ਮੈਸੇਜ?
ਉਹਨਾਂ ਲਈ ਇਹੀ ਮੈਸੇਜ ਆ ਜੀ ਤੇ ਪ੍ਰੈਕਟਿਸ ਵਧੀਆ ਕਰਨ, ਕਿਸੇ ਕੋਚ ਕੋਲੇ ਵੀ ਕਰਨ, ਚਾਹੇ ਸਾਡੇ ਉਸਤਾਦ ਗੁਰੀ ਨੱਟ ਜੀ ਭਿੱਖੀ ਪ੍ਰੈਕਟਿਸ ਕਰਾ ਰਹੇ, ਚਾਹੇ ਉਹਨਾਂ ਕੋਲ ਕਰਨ, ਚਾਹੇ ਮੇਰੇ ਕੋਲ ਕਰਨ, ਚਾਹੇ ਬਿੰਦਰ ਮਾਸਟਰ ਘਲੋਟੀ ਕੋਲ ਕਰਨ, ਚਾਹੇ ਮਨੂ ਕੋਲ ਕਰਨ, ਚਾਹੇ ਪਾਲ ਕੈਂਟ ਕੋਲੇ ਕਰਨ।
ਜੀ। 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 ਜੀ।
ਉਹਨਾਂ ਦਾ ਸਤਿਕਾਰ ਜ਼ਰੂਰੀ ਹੈ ਜੀ ਪਹਿਲਾਂ।
ਜੀ। ਜੀ।
ਸਭ ਤੋਂ ਵੱਡੀ ਜਿਹੜਾ ਬੰਦਾ ਸਤਿਕਾਰ ਕਰਦਾ, ਉਦੋਂ ਵਧੀਆ ਕੋਈ ਚੀਜ਼ ਨਹੀਂ।
ਜੀ।
ਜੇ ਸਤਿਕਾਰ ਕਰੂ, ਉਹ ਪ੍ਰੈਕਟਿਸ ਵੀ ਵਧੀਆ ਕਰੂ ਤੇ ਬੋਲਚਾਲ ਵਧੀਆ ਹੋਊ ਤੇ ਉਹ ਨਸ਼ਿਆਂ ਤੋਂ ਵੀ ਬਚ ਜਾਣਗੇ।
ਜੀ।
ਜਿਹੜੇ ਨਸ਼ਿਆਂ ਦਾ ਦੌਰ ਚੱਲਦਾ ਉਹ ਬਹੁਤ ਭਿਆਨਕ ਆ, ਉਸ ਤੋਂ ਬਚਣ ਲਈ ਵਧੀਆ ਜੇ ਜਵਾਕ ਪ੍ਰੈਕਟਿਸ ਕਰਨਗੇ ਤੇ ਨਸ਼ਿਆਂ ਵੱਲ ਨਹੀਂ ਜਾਣਗੇ।
ਜੀ। ਜੀ। ਤੇ ਬਾਈ ਜੀ ਧੰਨਵਾਦ ਤੁਹਾਡਾ ਜੀ।
ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ, ਜਿਹੜਾ ਤੁਸੀਂ ਚੈਨਲ ਲੈ ਕੇ ਸਾਡੇ ਘਰੇ ਆਏ ਹੋ।
ਜੀ।
ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਟੀਮ ਦਾ ਕਿ ਜਿਵੇਂ ਮੇਰੀ ਇੰਟਰਵਿਊ ਲੈਤੀ ਆ, ਸਾਰੇ ਜੋ ਖਿਡਾਰੀ ਪਿੱਛੇ ਹਟੇ ਨੇ ਕਬੱਡੀ ਤੋਂ, ਉਹਨਾਂ ਨੂੰ ਰੂਬਰੂ ਕੀਤਾ ਜਾਵੇ।
ਜੀ।
ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ। ਵਾਹਿਗੁਰੂ।